ਕਹਿੰਦੇ ਨੇ ਕਿ ਆਪਣਾ ਬੱਚਾ ਚਾਹੇ ਜਿੰਨਾ ਮਰਜ਼ੀ ਕਾਲਾ ਹੋਵੇ, ਭਾਵੇਂ ਉਹਨੂੰ ਬੋਲਣ ਦੀ ਤਮੀਜ਼ ਨਾ ਹੋਵੇ, ਭਾਵੇਂ ਦੂਸਰੇ ਦਾ ਬੱਚਾ ਜਿੰਨਾ ਮਰਜ਼ੀ ਸੋਹਣਾ ਹੋਵੇ, ਚੰਗੇ ਕੱਪੜੇ ਪਾਏ ਹੋਣ, ਬੋਲਣ ਦੀ ਬਹੁਤ ਵਧੀਆ ਤਮੀਜ਼ ਹੋਵੇ, ਪਰ ਫਿਰ ਵੀ ਆਪਣਾ ਬੱਚਾ ਹੀ ਸਭ ਨੂੰ ਪਿਆਰਾ ਲੱਗਦਾ ਹੈ। ਤੇ ਇੱਕ ਬਜ਼ੁਰਗਾਂ ਦੀ ਕਹਾਵਤ ਹੈ ਕਿ ਦੂਸਰੇ ਦੀ ਥਾਲੀ ਦੇ ਵਿੱਚ ਘਿਓ ਜ਼ਿਆਦਾ ਹੀ ਦਿਖਦਾ ਹੈ। ਤੇ ਇਸੇ ਤਰ੍ਹਾਂ ਹੀ ਇੱਕ ਹੋਰ ਕਹਾਵਤ ਹੈ ਕਿ ਆਪਣੀ ਪਤਨੀ ਚਾਹੇ ਜਿੰਨੀ ਮਰਜ਼ੀ ਸੋਹਣੀ ਹੋਵੇ, ਪਰ ਦੂਸਰੇ ਦੀ ਪਤਨੀ ਹਮੇਸ਼ਾ ਹੀ ਉਸ ਤੋਂ ਵਧੀਆ ਲੱਗਦੀ ਹੈ। ਹਮੇਸ਼ਾ ਹੀ ਦੂਸਰੇ ਦੀ ਪਤਨੀ ਵੇਖਣ ਤੇ ਮਨ ਮਚਲਣਾ ਸ਼ੁਰੂ ਹੋ ਜਾਂਦਾ ਹੈ। ਤੇ ਇਸੇ ਹੀ ਤਰ੍ਹਾਂ ਕਈ ਲੋਕ ਆਪਣੀਆਂ ਹੱਦਾਂ ਨੂੰ ਪਾਰ ਕਰ ਦਿੰਦੇ ਨੇ। ਤੇ ਅੱਜ ਦੀ ਜਿਹੜੀ ਇਹ ਕਹਾਣੀ ਹੈ, ਇਹਦੇ ਵਿੱਚ ਵੀ ਕੁਝ ਇਸੇ ਤਰ੍ਹਾਂ ਹੀ ਹੁੰਦਾ ਹੈ। ਇਸ ਸੱਚੀ ਕਹਾਣੀ ਦੇ ਵਿੱਚ ਕੁਝ ਇਹੋ ਜਿਹੇ ਲੋਕ ਆਉਂਦੇ ਨੇ ਜੋ ਇਹੋ ਜਿਹੀਆਂ ਹੱਦਾਂ ਪਾਰ ਕਰ ਦਿੰਦੇ ਨੇ। ਤੇ ਇਹ ਕੋਈ ਆਮ ਲੋਕ ਜਾਂ ਫਿਰ ਮਿਡਲ ਕਲਾਸ ਤੋਂ ਨਹੀਂ ਆਉਂਦੇ ਸਨ, ਬਲਕਿ ਇੱਕ ਹਾਈ ਕਲਾਸ ਫੈਮਿਲੀ ਦੇ ਬੰਦੇ ਹੁੰਦੇ ਨੇ ਜੋ ਇੱਕ ਵਧੀਆ ਸਮਾਜ ਦੇ ਵਿੱਚ ਰਹਿੰਦੇ ਨੇ, ਜਿਨ੍ਹਾਂ ਨੂੰ ਵੇਖ ਕੇ ਲੋਕ ਉਹਨਾਂ ਵਰਗਾ ਬਣਨਾ ਚਾਹੁੰਦੇ ਨੇ। ਉਹਨਾਂ ਦੀ ਇਹ ਕਹਾਣੀ ਹੈ। ਜਦੋਂ ਇਹ ਕਹਾਣੀ ਲੋਕਾਂ ਦੇ ਸਾਹਮਣੇ ਨਿਕਲ ਕੇ ਆਈ ਸੀ ਤਾਂ ਲੋਕੀ ਵੀ ਇਹ ਸੋਚਦੇ ਸੀ ਕਿ ਇਸ ਦੁਨੀਆ ਦੇ ਵਿੱਚ ਕਿੱਦਾਂ ਕਿੱਦਾਂ ਦੀ ਮਾਨਸਿਕਤਾ ਵਾਲੇ ਲੋਕ ਰਹਿੰਦੇ ਨੇ। ਦੋਸਤੋ, ਅੱਜ ਦੀ ਜਿਹੜੀ ਇਹ ਸੱਚੀ ਘਟਨਾ ਹੈ, ਇਹ ਕੇਰਲਾ ਦਾ ਇੱਕ ਜ਼ਿਲ੍ਹਾ ਹੈ ਕੋਟਾਇਮ, ਜਿਸ ਵਿੱਚ ਇੱਕ ਕੁੜੀ ਰਹਿੰਦੀ ਸੀ ਜਿਸ ਦਾ ਨਾਮ ਸੀ ਸੋਨਮ। ਇੱਥੇ ਇਹ ਕਾਲਪਨਿਕ ਨਾਮ ਹੈ ਕਿਉਂਕਿ ਇੱਥੇ ਅਸੀਂ ਉਸ ਕੁੜੀ ਦਾ ਸੈਲਫ ਰਿਸਪੈਕਟ ਦੇ ਚਲਦਿਆਂ ਅਸਲੀ ਨਾਮ ਨਹੀਂ ਦੱਸ ਸਕਦੇ। ਸੋਨਮ, ਜਿਸ ਦਾ ਵਿਆਹ ਢਾਈ ਸਾਲ ਪਹਿਲਾਂ ਬੜੇ ਰੀਤੀ ਰਿਵਾਜ ਦੇ ਨਾਲ, ਸਮਾਜ ਦੇ ਹਿਸਾਬ ਦੇ ਨਾਲ ਕੀਤਾ ਜਾਂਦਾ ਹੈ, ਪਰ ਸੋਨਮ ਦਾ ਜਿਹੜਾ ਪਰਿਵਾਰ ਸੀ ਉਹ ਇੱਕ ਮਿਡਲ ਕਲਾਸ ਫੈਮਿਲੀ ਨਾਲ ਸੰਬੰਧ ਰੱਖਦਾ ਸੀ, ਪਰ ਇਹਦਾ ਵਿਆਹ ਇੱਕ ਹਾਈ ਕਲਾਸ ਫੈਮਿਲੀ ਦੇ ਵਿੱਚ ਹੁੰਦਾ ਹੈ। ਸ਼ੁਰੂ ਸ਼ੁਰੂ ਵਿੱਚ ਤਾਂ ਉਹ ਦਿਨ ਬੜੇ ਵਧੀਆ ਲੰਘਦੇ ਨੇ ਕਿਉਂਕਿ ਇਹਦੇ ਪੁਰਾਣੇ ਦਿਨ ਜਿਹੜੇ ਉਹ ਲੰਘ ਚੁੱਕੇ ਸਨ ਤੇ ਇਹਦੀ ਹੁਣ ਨਵੀਂ ਜ਼ਿੰਦਗੀ ਪੂਰੀ ਤਰ੍ਹਾਂ ਬਦਲ ਚੁੱਕੀ ਸੀ। ਹਾਈ ਕਲਾਸ ਦੇ ਵਿੱਚ ਹਾਈ ਤਰੀਕਿਆਂ ਦੇ ਨਾਲ ਉਹਦਾ ਰਹਿਣਾ ਸਹਿਣਾ, ਵੱਡੇ ਵੱਡੇ ਲੋਕਾਂ ਦੇ ਵਿੱਚ ਜਾ ਕੇ ਖਾਣਾ ਪੀਣਾ, ਬੈਠਣਾ, ਸਾਰਾ ਕੁਝ ਬਦਲ ਚੁੱਕਿਆ ਸੀ। ਹੁਣ ਉਹਦਾ ਪਤੀ ਵੀ ਵੱਡੇ ਵੱਡੇ ਲੋਕਾਂ ਦੇ ਨਾਲ ਉਹਨੂੰ ਮਿਲਾਉਣ ਵਾਸਤੇ ਲੈ ਕੇ ਜਾਂਦਾ ਸੀ, ਪਰ ਉਹ ਆਪਣੇ ਪਤੀ ਤੋਂ ਇੱਕ ਗੱਲ ਤੋਂ ਨਾਰਾਜ਼ ਰਹਿੰਦੀ ਸੀ ਕਿ ਉਹਦਾ ਪਤੀ ਹਮੇਸ਼ਾ ਹੀ ਉਹਦੇ ਨਾਲ ਅਨਨੈਚੁਰਲ ਤਰੀਕੇ ਦੇ ਨਾਲ ਹੁੰਦਾ ਸੀ, ਜੋ ਉਸ ਨੂੰ ਬਿਲਕੁਲ ਵੀ ਪਸੰਦ ਨਹੀਂ ਸਨ। ਇੱਕ ਦਿਨ ਇਸ ਤਰ੍ਹਾਂ ਦੀ ਹੀ ਬਹੁਤ ਵੱਡੀ ਪਾਰਟੀ ਚੱਲ ਰਹੀ ਹੁੰਦੀ ਹੈ, ਬਹੁਤ ਵੱਡੇ ਵੱਡੇ ਲੋਕ ਉੱਥੇ ਪਹੁੰਚੇ ਹੋਏ ਸਨ। ਫਿਰ ਸੋਨਮ ਦਾ ਪਤੀ ਉਹਨੂੰ ਕਹਿੰਦਾ ਹੈ ਕਿ ਮੈਂ ਥੋੜਾ ਨਸ਼ੇ ਦੇ ਵਿੱਚ ਹਾਂ, ਤੂੰ ਫਲਾਣੇ ਫਲਾਣੇ ਕਮਰੇ ਦੇ ਵਿੱਚ ਜਾ ਕੇ ਪਹੁੰਚ, ਥੋੜੀ ਦੇਰ ਤੱਕ ਮੈਂ ਆਉਂਦਾ ਹਾਂ। ਹੁਣ ਸੋਨਮ ਉਸ ਕਮਰੇ ਦੇ ਵਿੱਚ ਜਾ ਕੇ ਆਪਣੇ ਪਤੀ ਦਾ ਇੰਤਜ਼ਾਰ ਕਰਨ ਲੱਗ ਜਾਂਦੀ ਹੈ ਤੇ ਥੋੜੀ ਦੇਰ ਬਾਅਦ ਹੀ ਦਰਵਾਜ਼ਾ ਖੁੱਲਦਾ ਹੈ, ਪਰ ਉਹਦਾ ਪਤੀ ਨਹੀਂ ਆਉਂਦਾ, ਬਲਕਿ ਕੋਈ ਹੋਰ ਬੰਦਾ ਉਸ ਕਮਰੇ ਦੇ ਵਿੱਚ ਆਉਂਦਾ ਹੈ। ਸੋਨਮ ਹੁਣ ਆਪਣੇ ਪਤੀ ਨੂੰ ਫੋਨ ਕਰਦੀ ਹੈ ਤੇ ਉਹਨੂੰ ਕਹਿੰਦੀ ਹੈ ਕਿ ਮੇਰਾ ਦਮ ਘੁੱਟ ਰਿਹਾ ਹੈ ਇਸ ਕਮਰੇ ਦੇ ਵਿੱਚ, ਜਲਦੀ ਨਾਲ ਆ ਜਾਓ। ਫਿਰ ਉਹਦਾ ਪਤੀ ਅੱਗਿਓਂ ਕਹਿੰਦਾ ਹੈ ਕਿ ਮੈਂ ਬਸ ਥੋੜੀ ਦੇਰ ਦੇ ਵਿੱਚ ਆ ਰਿਹਾ ਹਾਂ, ਜਿਹੜਾ ਆਦਮੀ ਤੇਰੇ ਕਮਰੇ ਦੇ ਵਿੱਚ ਆਇਆ ਹੈ ਇਹ ਮੇਰਾ ਬਹੁਤ ਖਾਸ ਹੈ, ਜਿਸ ਤਰ੍ਹਾਂ ਇਹ ਕਹਿੰਦਾ ਹੈ ਤੂੰ ਇਸ ਤਰ੍ਹਾਂ ਹੀ ਕਰ, ਥੋੜੀ ਦੇਰ ਤੱਕ ਮੈਂ ਆ ਰਿਹਾ ਹਾਂ।
ਹੁਣ ਇਸ ਕਮਰੇ ਦੇ ਵਿੱਚ ਬਹੁਤ ਸਾਰਾ ਖਾਣ ਪੀਣ ਦਾ ਸਮਾਨ ਸੀ, ਬਹੁਤ ਸਾਰੀਆਂ ਡਰਿੰਕਸ ਪਈਆਂ ਹੋਈਆਂ ਸਨ ਤੇ ਸੋਨਮ ਤੇ ਇਹ ਜਿਹੜਾ ਅਣਜਾਣ ਬੰਦਾ ਸੀ, ਇਹ ਦੋਨੇ ਜਾਣੇ ਮਿਲ ਕੇ ਉੱਥੇ ਡਰਿੰਕ ਪੀਂਦੇ ਨੇ, ਖਾਣਾ ਖਾਂਦੇ ਨੇ ਤੇ ਖਾਣਾ ਖਾਣ ਤੋਂ ਬਾਅਦ ਅਚਾਨਕ ਹੀ ਸੋਨਮ ਨੂੰ ਪਤਾ ਨਹੀਂ ਲੱਗਦਾ ਕਿ ਕਿਹੜੇ ਟਾਈਮ ਉਹਨੂੰ ਨੀਂਦ ਆ ਜਾਂਦੀ ਹੈ। ਹੁਣ ਸਵੇਰੇ ਜਦੋਂ ਸੋਨਮ ਦੀ ਨੀਂਦ ਖੁੱਲ੍ਹਦੀ ਹੈ ਤਾਂ ਉਹਦੇ ਸਾਹਮਣੇ ਉਹਦਾ ਪਤੀ ਹੁੰਦਾ ਹੈ। ਉਹ ਪਤੀ ਨੂੰ ਕਹਿੰਦੀ ਹੈ ਕਿ ਮੇਰੇ ਨਾਲ ਰਾਤ ਕੁਝ ਗਲਤ ਹੋਇਆ ਹੈ। ਉਹਦਾ ਪਤੀ ਕਹਿੰਦਾ ਹੈ ਕਿ ਰਾਤ ਨੂੰ ਮੈਂ ਹੀ ਸੀ ਤੇਰੇ ਨਾਲ ਤੇ ਜੋ ਕੀਤਾ ਸੀ ਮੈਂ ਹੀ ਕੀਤਾ ਸੀ, ਸ਼ਾਇਦ ਤੂੰ ਜ਼ਿਆਦਾ ਸ਼ਰਾਬ ਦੇ ਨਸ਼ੇ ਦੇ ਵਿੱਚ ਸੀ, ਇਸ ਕਰਕੇ ਤੈਨੂੰ ਪਤਾ ਨਹੀਂ ਲੱਗਿਆ ਹੋਵੇਗਾ। ਸੋਨਮ ਦੇ ਨਾਲ ਇਹ ਪਹਿਲੀ ਘਟਨਾ ਸੀ ਜਦੋਂ ਉਹਨੂੰ ਇਸ ਤਰ੍ਹਾਂ ਲੱਗਿਆ ਸੀ। ਹੁਣ ਪਾਰਟੀਆਂ ਦਾ ਦੌਰ ਸ਼ੁਰੂ ਹੋ ਚੁੱਕਿਆ ਸੀ ਤੇ ਸੋਨਮ ਨੂੰ ਹੁਣ ਹਰ ਪਾਰਟੀ ਦੇ ਵਿੱਚ ਹੀ ਅਕਸਰ ਇਦਾਂ ਹੋਣ ਲੱਗ ਪਿਆ ਸੀ। ਉਹ ਕਮਰੇ ਦੇ ਵਿੱਚ ਜਾਂਦੀ ਸੀ, ਉਹਦੇ ਨਾਲ ਦੂਸਰਾ ਬੰਦਾ ਆ ਕੇ ਬਣਾਉਂਦਾ ਸੀ। ਹੁਣ ਲਗਭਗ ਸੋਨਮ ਦੇ ਨਾਲ ਇਸੇ ਤਰ੍ਹਾਂ ਹੀ ਅੱਠ ਤੋਂ ਨੌਂ ਵਾਰੀ ਇਹ ਘਟਨਾ ਹੋ ਚੁੱਕੀ ਸੀ। ਸੋਨਮ ਹੁਣ ਅੰਦਰੋਂ ਅੰਦਰੀ ਵਿਰੋਧ ਕਰਨਾ ਚਾਹੁੰਦੀ ਸੀ, ਪਰ ਉਹ ਖੁੱਲ੍ਹ ਕੇ ਵਿਰੋਧ ਨਹੀਂ ਕਰ ਪਾ ਰਹੀ ਸੀ ਕਿਉਂਕਿ ਇਹ ਸਭ ਉਹਦਾ ਪਤੀ ਹੀ ਕਰਵਾ ਰਿਹਾ ਸੀ। ਪਰ ਹੁਣ ਸੋਨਮ ਦੀ ਅੰਦਰਲੀ ਆਤਮਾ ਉਹਨੂੰ ਮਨਾ ਕਰ ਰਹੀ ਸੀ ਕਿ ਤੂੰ ਇਹੋ ਜਿਹਾ ਕੰਮ ਨਾ ਕਰ। ਹੁਣ ਉਹਨੇ ਇਹ ਮਨ ਦੇ ਵਿੱਚ ਧਿਆ ਲਿਆ ਸੀ ਕਿ ਉਹ ਅੱਜ ਤੋਂ ਬਾਅਦ ਇਹੋ ਜਿਹਾ ਕੋਈ ਵੀ ਗੰਦਾ ਕੰਮ ਨਹੀਂ ਕਰੇਗੀ, ਉਹ ਵੀ ਕਿਸੇ ਹੋਰ ਆਦਮੀ ਦੇ ਨਾਲ। ਹੁਣ ਉਸਨੇ ਬਿਨਾਂ ਕਿਸੇ ਨੂੰ ਦੱਸਿਆ ਚੁੱਪਚਾਪ ਉਹ ਪੁਲਿਸ ਨੂੰ ਇਤਲਾਹ ਕਰ ਦਿੰਦੀ ਹੈ ਤੇ ਉਹ ਇੱਕ ਜਗ੍ਹਾ ਦਾ ਟਿਕਾਣਾ ਪੁਲਿਸ ਨੂੰ ਦੱਸਦੀ ਹੈ ਜਿੱਥੇ ਪਹਿਲਾਂ ਤੋਂ ਹੀ ਅੱਠ ਨੌ ਜੋੜੇ ਮੌਜੂਦ ਹੁੰਦੇ ਨੇ। ਇਹ ਗੱਲ ਸੀ ਨੌ ਜਨਵਰੀ ਦੋ ਹਜ਼ਾਰ ਬਾਈ ਦੀ। ਇੱਕ ਬਹੁਤ ਹੀ ਵੱਡਾ ਤੇ ਆਲੀਸ਼ਾਨ ਮਹਿਲ ਹੁੰਦਾ ਹੈ, ਉਹਦੇ ਵਿੱਚ ਸੱਤ ਅਲੱਗ-ਅਲੱਗ ਕਮਰੇ ਹੁੰਦੇ ਨੇ ਤੇ ਅਲੱਗ-ਅਲੱਗ ਕਮਰਿਆਂ ਦੇ ਵਿੱਚ ਹੀ ਸੱਤ ਅਲੱਗ-ਅਲੱਗ ਬੰਦੇ ਨੇ ਤੇ ਉਹਨਾਂ ਦੇ ਨਾਲ ਸੱਤ ਅਲੱਗ-ਅਲੱਗ ਲੇਡੀਜ਼ ਵੀ ਮੌਜੂਦ ਹੁੰਦੀਆਂ ਨੇ। ਹੁਣ ਪੁਲਿਸ ਜਾਂਦੀ ਹੈ, ਰੇਡ ਮਾਰਦੀ ਹੈ ਤੇ ਇਹਨਾਂ ਸੱਤ ਜੋੜਿਆਂ ਨੂੰ ਫੜ ਲੈਂਦੀ ਹੈ। ਪਰ ਪੁਲਿਸ ਹੁਣ ਜਦੋਂ ਇਹਨਾਂ ਦੀ ਆਈਡੀ ਚੈੱਕ ਕਰਦੀ ਹੈ ਤਾਂ ਦੇਖਦੀ ਹੈ ਕਿ ਇਹਨਾਂ ਸੱਤਾਂ ਬੰਦਿਆਂ ਦੇ ਨਾਲ ਇਹਨਾਂ ਸੱਤਾਂ ਔਰਤਾਂ ਦਾ ਕੋਈ ਵੀ ਸਬੰਧ ਨਹੀਂ ਸੀ ਜਿਹੜੇ ਕਮਰੇ ਦੇ ਵਿੱਚ ਇਹ ਜੋੜੇ ਫੜੇ ਗਏ ਸਨ। ਪਰ ਜਦੋਂ ਪੁਲਿਸ ਤਹਿਕੀਕਾਤ ਅੱਗੇ ਕਰਦੀ ਹੈ ਤਾਂ ਅੱਗੇ ਦੀ ਤਹਿਕੀਕਾਤ ਦੇ ਵਿੱਚ ਇਹ ਪਤਾ ਲੱਗਦਾ ਹੈ ਕਿ ਇਹ ਸੱਤੇ ਔਰਤਾਂ ਸੱਤੇ ਬੰਦਿਆਂ ਦੇ ਨਾਲ ਇਹਨਾਂ ਦਾ ਪਤੀ ਪਤਨੀ ਦਾ ਰਿਸ਼ਤਾ ਹੈ। ਪਰ ਕਮਰੇ ਦੇ ਵਿੱਚ ਜਿਹੜੇ ਇਹ ਫੜੇ ਗਏ ਸਨ ਉਹ ਜਾਣੀ ਕਿ ਦੂਸਰੇ ਦਾ ਪਤੀ ਸੀ ਤੇ ਦੂਸਰੇ ਦੀ ਪਤਨੀ ਸੀ। ਭਾਵ ਇਹ ਬੰਦਾ ਇੱਕ ਦੂਸਰੀ ਦੀ ਪਤਨੀਆਂ ਨੂੰ ਬਦਲ-ਬਦਲ ਕੇ ਦੂਸਰੇ ਦੇ ਨਾਲ ਬਣਾ ਰਿਹਾ ਸੀ। ਫਿਰ ਅੱਗੇ ਦੀ ਤਹਿਕੀਕਾਤ ਦੇ ਵਿੱਚ ਪੁਲਿਸ ਨੂੰ ਇਹ ਪਤਾ ਚੱਲਦਾ ਹੈ ਕਿ ਇਸ ਤਰ੍ਹਾਂ ਦੀਆਂ ਇਹ ਵੱਡੀਆਂ-ਵੱਡੀਆਂ ਪਾਰਟੀਆਂ ਦੇ ਵਿੱਚ ਇਹ ਵੱਡੇ-ਵੱਡੇ ਲੋਕ ਹੁੰਦੇ ਨੇ, ਆਪਣੀਆਂ ਬੀਵੀਆਂ ਨੂੰ ਇੱਕ ਦੂਸਰੇ ਦੇ ਨਾਲ ਸ਼ੇਅਰ ਕਰਦੇ ਨੇ ਤੇ ਸ਼ਾਇਦ ਸੋਨਮ ਦੇ ਨਾਲ ਵੀ ਪਿਛਲੇ ਸੱਤ ਅੱਠ ਸਾਲਾਂ ਤੋਂ ਇਦਾਂ ਹੀ ਹੋ ਰਿਹਾ ਸੀ। ਸੋਨਮ ਦੇ ਨਾਲ ਇਹ ਸਾਰਾ ਕੰਮ ਹੋ ਰਿਹਾ ਸੀ, ਪਰ ਸੋਨਮ ਨੂੰ ਇਹ ਕੁਝ ਨਹੀਂ ਪਤਾ ਲੱਗਦਾ ਸੀ ਕਿਉਂਕਿ ਉਹ ਬੇਹੋਸ਼ੀ ਦੀ ਹਾਲਤ ਦੇ ਵਿੱਚ ਹੁੰਦੀ ਸੀ, ਇਸ ਲਈ ਉਹਨੂੰ ਕੁਝ ਵੀ ਨਹੀਂ ਪਤਾ ਚੱਲਦਾ ਸੀ ਕਿਉਂਕਿ ਉਹ ਇਹੋ ਜਿਹਾ ਕੰਮ ਕਰਨ ਦੇ ਲਈ ਕਦੀ ਵੀ ਤਿਆਰ ਨਹੀਂ ਹੋ ਸਕਦੀ ਸੀ। ਇਸ ਲਈ ਉਹਨੂੰ ਹਮੇਸ਼ਾ ਹੀ ਪਹਿਲਾਂ ਬੇਹੋਸ਼ ਕੀਤਾ ਜਾਂਦਾ ਸੀ, ਫਿਰ ਉਹਦੇ ਨਾਲ ਕੋਈ ਦੂਸਰਾ ਪਤੀ ਆ ਕੇ ਉਹਦੇ ਨਾਲ ਸੰਬੰਧ ਬਣਾਉਂਦਾ ਸੀ। ਪੁਲਿਸ ਹੁਣ ਅੱਗੇ ਦੱਸਦੀ ਹੈ ਕਿ ਇਹਨਾਂ ਸਾਰੇ ਵੱਡੇ ਘਰਾਂ ਦੇ ਇਹ ਜਿਹੜੇ ਬੰਦੇ ਸਨ, ਇਹਨਾਂ ਨੇ ਇੱਕ ਟੈਲੀਗ੍ਰਾਮ ਦੇ ਉੱਤੇ ਗਰੁੱਪ ਬਣਾਇਆ ਹੋਇਆ ਸੀ ਇਸ ਟੈਲੀਗ੍ਰਾਮ ਦੇ ਗਰੁੱਪ ਦੇ ਵਿੱਚ ਸਿਰਫ ਇੱਕ ਬੰਦਾ ਨਹੀਂ ਸੀ, ਬਲਕਿ ਇਹਦੇ ਵਿੱਚ ਹਜ਼ਾਰਾਂ ਤੋਂ ਵੱਧ ਬੰਦੇ ਤੇ ਔਰਤਾਂ ਸਨ, ਜਿਸ ਗਰੁੱਪ ਦੇ ਵਿੱਚ ਇਹ ਆਪਣੇ ਆਉਣ ਵਾਲੇ ਜਿੰਨੀਆਂ ਵੀ ਪਲੈਨਿੰਗਸ ਹੁੰਦੀਆਂ ਸਨ, ਉਹਨਾਂ ਦੀ ਇਹ ਡਿਸਕਸ ਕਰਦੇ ਸਨ। ਜਿਹਦੀ ਜ਼ਿਆਦਾ ਪਤਨੀ ਸੋਹਣੀ ਹੁੰਦੀ ਸੀ, ਉਹਦੀ ਜ਼ਿਆਦਾ ਡਿਮਾਂਡ ਹੁੰਦੀ ਸੀ। ਤੇ ਹੈਰਾਨੀ ਦੀ ਇਹ ਗੱਲ ਸੀ ਕਿ ਇਹਦੇ ਵਿੱਚ ਜਿਹੜੀਆਂ ਗਰੁੱਪ ਦੇ ਵਿੱਚ ਔਰਤਾਂ ਵੀ ਸਨ, ਪਰ ਕਿਸੇ ਵੀ ਔਰਤ ਨੇ ਅੱਜ ਤੱਕ ਕਿਸੇ ਤਰ੍ਹਾਂ ਦੀ ਕੋਈ ਵੀ ਕੰਪਲੇਂਟ ਨਹੀਂ ਕੀਤੀ ਸੀ, ਸਿਵਾਏ ਸੋਨਮ ਦੇ। ਸੋਨਮ ਨੂੰ ਇਸ ਤਰ੍ਹਾਂ ਦਾ ਵੈਸਟਰਨ ਕਲਚਰ ਕਦੀ ਵੀ ਪਸੰਦ ਨਹੀਂ ਸੀ। ਉਹ ਜਾਣਦੀ ਸੀ ਕਿ ਇਹ ਵੈਸਟਰਨ ਕਲਚਰ ਸਾਡੀ ਸੱਭਿਅਤਾ ਦੇ ਉੱਤੇ ਹਾਵੀ ਹੋ ਰਿਹਾ ਹੈ। ਅਗਲੀ ਜਾਂਚ ਦੇ ਵਿੱਚ ਇਹ ਵੀ ਪਤਾ ਚੱਲਦਾ ਹੈ ਕਿ ਇਹ ਜਿਹੜੇ ਲੋਕ ਇੱਕ ਦੂਸਰੇ ਦੇ ਬੀਵੀ ਦੇ ਨਾਲ ਜਦੋਂ ਇਹ ਸੰਬੰਧ ਬਣਾਉਂਦੇ ਸਨ, ਤਾਂ ਬਹੁਤ ਹੀ ਭਿਆਨਕ ਤਰੀਕੇ ਦੇ ਨਾਲ ਬਣਾਉਂਦੇ ਸਨ, ਜਾਨਵਰਾਂ ਦੇ ਤਰੀਕੇ ਦੇ ਨਾਲ ਬਣਾਉਂਦੇ ਸਨ, ਕਿਉਂਕਿ ਇਹਨਾਂ ਦੇ ਵਿੱਚ ਇਹ ਹੁੰਦਾ ਸੀ ਕਿ ਇਹ ਕਿਹੜਾ ਕੋਈ ਸਾਡੀ ਪਤਨੀ ਹੈ। ਭਾਵ ਇਹ ਭੁੱਲ ਜਾਂਦੇ ਸਨ ਕਿ ਇਹ ਵੀ ਕੋਈ ਇਨਸਾਨ ਹੈ। ਇੱਕ ਵੈਸਟਰਨ ਕਲਚਰ ਦੇ ਵਿੱਚ ਜਿਸ ਤਰ੍ਹਾਂ ਅਨਨੈਚੁਰਲ ਤਰੀਕੇ ਦੇ ਨਾਲ ਕੀਤਾ ਜਾਂਦਾ ਹੈ, ਉਸੇ ਤਰੀਕੇ ਦੇ ਨਾਲ ਹੀ ਇਹ ਹੈਵਾਨੀਅਤ ਦੀ ਤਰ੍ਹਾਂ ਉਹਨਾਂ ਦੇ ਨਾਲ ਸਲੂਕ ਕਰਦੇ ਸਨ। ਪਰ ਦੋਸਤੋ, ਕਹਿੰਦੇ ਨੇ ਕਿ ਕਲਯੁਗ ਚੱਲ ਰਿਹਾ ਹੈ ਤੇ ਕਲਯੁਗ ਦੇ ਵਿੱਚ ਜੇਕਰ ਤੁਸੀਂ ਪਾਪ ਦਾ ਸਾਥ ਨਹੀਂ ਦਿੰਦੇ, ਤਾਂ ਤੁਹਾਨੂੰ ਆਪਣੀ ਜਾਨ ਤੋਂ ਹੱਥ ਧੋਣਾ ਪੈ ਸਕਦਾ ਹੈ। ਤੇ ਇਸੇ ਤਰ੍ਹਾਂ ਹੀ ਸੋਨਮ ਦੇ ਨਾਲ ਵੀ ਹੁੰਦਾ ਹੈ। ਕੁਝ ਸਮਾਂ ਪਾ ਕੇ ਇਸ ਕੇਸ ਤੋਂ ਬਾਅਦ ਉਹਦੀ ਮੌਤ ਹੋ ਜਾਂਦੀ ਹੈ ਤੇ ਮੌਤ ਦਾ ਅੱਜ ਤੱਕ ਕੋਈ ਵੀ ਕਾਰਨ ਪਤਾ ਨਹੀਂ ਚੱਲ ਪਾਇਆ ਕਿ ਉਸ ਦੀ ਮੌਤ ਕਿਸ ਤਰ੍ਹਾਂ ਹੋਈ। ਦੋਸਤੋ, ਇਹੋ ਜਿਹੀਆਂ ਘਟਨਾਵਾਂ ਸੁਣਨ ਤੋਂ ਬਾਅਦ ਇੱਕ ਗੱਲ ਤਾਂ ਸਾਫ਼ ਹੋ ਜਾਂਦੀ ਹੈ ਕਿ ਸਾਡੇ ਭਾਰਤ ਦੇਸ਼ ਦੇ ਵਿੱਚ ਸੱਭਿਅਤਾ ਨਾਮ ਦੀ ਜਿਹੜੀ ਚੀਜ਼ ਸੀ, ਉਹ ਖਤਮ ਹੁੰਦੀ ਜਾ ਰਹੀ ਹੈ। ਤੇ ਇਹੋ ਜਿਹੇ ਵੱਡੇ ਵੱਡੇ ਲੋਕ ਜੋ ਰਸੂਲਦਾਰ ਲੋਕ ਹੁੰਦੇ ਨੇ, ਜੇਕਰ ਇਹੋ ਜਿਹਾ ਕੰਮ ਕਰਦੇ ਨੇ, ਤਾਂ ਉਹਨਾਂ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਉਹ ਕਿਹੋ ਜਿਹਾ ਕੰਮ ਕਰਨਗੀਆਂ? ਸ਼ਾਇਦ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਧਾਰਮਿਕ ਸੱਭਿਅਤਾ ਸਮਾਜ ਹੈ, ਉਹ ਖਤਮ ਹੋ ਜਾਵੇਗਾ। ਇਸ ਲਈ ਸਾਡੇ ਵੱਲੋਂ ਤਾਂ ਇਹੀ ਅਪੀਲ ਹੈ ਸਰਕਾਰਾਂ ਤੇ ਪ੍ਰਸ਼ਾਸਨ ਨੂੰ ਕਿ ਇਹੋ ਜਿਹੇ ਕੰਮ ਕਰਨ ਵਾਲਿਆਂ ਬੰਦਿਆਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਦੋਸਤੋ, ਇਸ ਕਹਾਣੀ ਦਾ ਮਕਸਦ ਕਿਸੇ ਨੂੰ ਠੇਸ ਪਹੁੰਚਾਉਣਾ ਜਾਂ ਫਿਰ ਕਿਸੇ ਦਾ ਮਜ਼ਾਕ ਉਡਾਉਣਾ ਨਹੀਂ ਸੀ, ਬਲਕਿ ਤੁਹਾਨੂੰ ਸੁਚੇਤ ਕਰਨਾ ਸੀ। ਬਾਕੀ ਤੁਹਾਡਾ ਕੀ ਕਹਿਣਾ ਹੈ ਇਹੋ ਜਿਹੀ ਘਟਨਾ ਨੂੰ ਲੈ ਕੇ, ਕਮੈਂਟ ਵਿੱਚ ਜ਼ਰੂਰ ਦੱਸਿਓ ਤੇ ਇਹੋ ਜਿਹੀਆਂ ਹੋਰ ਵੀ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਧੰਨਵਾਦ।